ਉਹਨਾਂ ਨੇ ਅੱਜ ਇੱਥੇ ਮਤਲਬ ਬਹੁਤ ਡੂੰਘੀ ਵਿਚਾਰ ਚਰਚਾ ਕੀਤੀ ਆ ਗੰਭੀਰਤਾ ਨਾਲ ਕਿ shiromani akali dal ਜਿਹਦਾ ਬਹੁਤ ਵੱਡਾ ਇਤਿਹਾਸ ਆ, shiromani akali dal ਨੇ ਸੰਘਰਸ਼ ਕਰਕੇ ਦੇਸ਼ ਤੇ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ ਆ, ਮਨੁੱਖੀ ਹੱਕਾਂ ਦੀ ਲੜਾਈ ਲੜ ਕੇ, ਮਾਨਵੀ ਹੱਕਾਂ ਲਈ, ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ। ਔਰ ਉਹਨਾਂ ਸੰਘਰਸ਼ਾਂ ਕਰਕੇ shiromani akali dal ਨੂੰ ਦੇਸ਼ ਤੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਮੌਕਾ ਲੋਕਾਂ ਨੇ ਦਿੱਤਾ। ਅੱਜ ਅਰਸ਼ ਤੋਂ ਫਰਸ਼ ਤੇ ਆ ਗਿਆ। ਸਾਡੀਆਂ ਨਾਕਾਮੀਆਂ, ਕਮੀਆਂ, ਖਾਮੀਆਂ, ਕੁਤਾਹੀਆਂ ਦੇ ਕਾਰਨ ਉਹਨਾਂ ਖਾਮੀਆਂ ਤੇ ਕੁਤਾਹੀਆਂ ਤੇ ਅਸੀਂ ਅੰਦਰ ਬੈਠ ਕੇ ਬੜੀ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਆ ਤੇ ਮੁੜ ਕੇ shiromani akali dal ਨੂੰ ਪੁਰਾਣੀਆਂ ਲੀਹਾਂ ਤੇ ਲਿਆਉਣ ਲਈ, ਫਰਸ਼ ਤੋਂ ਅਰਸ਼ ਤੇ ਲਿਜਾਣ ਲਈ, shiromani akali dal ਨੂੰ shiromani akali dal ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਆ। ਔਰ ਉਹਦੇ 'ਚ ਫੈਸਲਾ ਕੀਤਾ ਕਿ ਪਹਿਲਾਂ ਤਾਂ ਕਿ ਪਿਛਲੇ ਸਮੇਂ ਵਿੱਚ ਜੋ ਕੁਤਾਹੀਆਂ, ਖਾਮੀਆਂ, ਕਮੀਆਂ ਰਹੀਆਂ, ਉਹਨਾਂ ਦਾ ਪਸ਼ਚਾਤਾਪ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਜਾਚਕਾ ਦੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕੀਤਾ ਜਾਵੇ। ਸਾਰੀ ਲੀਡਰਸ਼ਿਪ ਜਿਹੜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਵੇਂ ਉਹ ਸਾਰਾ ਕੁਝ ਹੁੰਦਾ ਦੇਖ ਕੇ ਚੁੱਪ ਰਹੇ ਜਾਂ ਜਿਹੜਾ ਵੀ ਕਰਨ ਦੇ ਵਿੱਚ ਸ਼ਾਮਲ ਸੀ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ 1 ਜੁਲਾਈ ਨੂੰ ਸਵੇਰੇ 11 ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਅਸੀਂ ਉਹ ਸਾਰਾ ਬੇਨਤੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਰਾਂਗੇ ਔਰ ਖਿਮਾ ਜਾਚਕਾ ਦੀ ਵੀ ਔਰ ਨਾਲ ਅੱਗੇ ਨੂੰ ਅਰਦਾਸ ਵੀ ਕਰਨੀ ਆ ਕਿ ਗੁਰੂ ਸਾਨੂੰ ਸਮਰੱਥਾ ਬਖਸ਼ੇ, ਸਮੱਤ ਬਖਸ਼ੇ ਕਿ ਅਸੀਂ ਉਹਨਾਂ ਕੁਤਾਹੀਆਂ ਤੇ ਖਾਮੀਆਂ ਤੋਂ ਬਚ ਸਕੀਏ ਅਤੇ shiromani akali dal ਨੂੰ ਮੁੜ ਉਹ ਸੁਰਜੀਤੀ ਤੇ ਲੈ ਕੇ ਬੁਲੰਦੀਆਂ ਤੇ ਲਿਜਾ ਸਕੀਏ। ਇਹ ਅਰਦਾਸ ਕਰਕੇ ਅਸੀਂ shiromani akali dal ਬਚਾਓ ਲਹਿਰ ਦਾ ਆਗਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਆਰੰਭ ਕਰਨਾ। ਉਹਦੇ ਵਿੱਚ ਜਿੰਨੇ ਵੀ ਕੋਈ ਪੰਥ ਦਰਦੀ ਨੇ, ਪੰਥ ਹਿਤੈਸ਼ੀ ਵਿਦਵਾਨ ਨੇ, ਸਿੱਖ ਸਕਾਲਰ ਨੇ, ਪੰਜਾਬ ਹਿਤੈਸ਼ੀ ਲੋਕ ਨੇ, ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਨੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨ ਤੇ ਚੱਲਣ ਵਾਲੇ ਲੋਕ ਨੇ, ਸੰਤ ਮਹਾਂਪੁਰਖ, ਵਿਦਵਾਨ, ਉਹਨਾਂ ਨਾਲ ਵੀ ਸੰਪਰਕ ਕਰਾਂਗੇ, ਵਿਦਵਾਨਾਂ ਨਾਲ ਵੀ ਕਰਾਂਗੇ ਔਰ ਮੀਡੀਆ ਨਾਲ ਵੀ ਕਰਾਂਗੇ। ਜਿਹੜੇ ਵੀ ਕੋਈ ਚੰਗੇ ਸੁਝਾਅ ਸਾਡੇ ਸਾਹਮਣੇ ਆਉਣਗੇ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ, ਉਹਨਾਂ ਨੂੰ ਅਪਣਾ ਕੇ ਇੱਕ ਏਜੰਡਾ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਫੇਰ ਮੁੜ ਸੁਰਜੀਤੀ ਵੱਲ ਤੋਰਾਂਗੇ। ਔਰ ਉਹਦੇ ਲਈ ਅਸੀਂ ਇੱਕ ਕੋਈ ਧਾਰਮਿਕ ਤੇ ਰਾਜਨੀਤਿਕ ਸੁਮੇਲ ਦੀ ਕੋਈ ਸ਼ਖਸੀਅਤ ਜਿਹੜੀ ਆ, ਜਿਹੜੀ ਇਸ ਅਜੋਕੇ ਸੰਕਟ ਦੇ ਵਿੱਚੋਂ, ਸਮੁੱਚੀ ਇਸ ਦੁਰਦਸ਼ਾ ਦੇ ਵਿੱਚੋਂ ਕੱਢ ਕੇ ਸਰਬ ਪ੍ਰਮਾਣਿਤ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਉਣ ਦੇ ਵਿੱਚ ਸਹਾਈ ਹੋ ਸਕੇ, ਜਿਹੜੀ ਧਰਮ ਤੇ ਰਾਜਨੀਤੀ ਦੇ ਸੁਮੇਲ ਵਾਲੀ ਹੋਵੇ, ਉਹ ਸ਼ਖਸੀਅਤ ਨੂੰ ਅਸੀਂ ਅਗਵਾਈ ਦੇਣ ਲਈ ਮਤਲਬ ਅਪੀਲ ਕਰਾਂਗੇ। ਔਰ ਉਹਨਾਂ ਦੇ ਵਿੱਚ ਬਹੁਤ ਸਾਰਿਆਂ ਕੋਲ ਜਾ ਕੇ ਅਪੀਲ ਕਰਕੇ ਕਿਸੇ ਨਾ ਕਿਸੇ ਉਸ ਸ਼ਖਸੀਅਤ ਨੂੰ ਅਗਵਾਈ ਸੌਂਪਣ ਦੀ ਗੱਲ ਕਰਾਂਗੇ। ਉਹਦੇ ਲਈ ਇੱਕ ਕਮੇਟੀ ਅਸੀਂ ਫਾਰਮ ਕਰਨ ਜਾ ਰਹੇ ਹਾਂ ਔਰ ਇੱਕ ਏਜੰਡਾ ਪਾਰਟੀ ਦਾ ਤੈਅ ਕਰਨ ਲਈ ਉਹਦੇ ਲਈ ਵੀ ਇੱਕ ਸਬ ਕਮੇਟੀ ਬਣਾਉਣ ਜਾ ਰਹੇ ਹਾਂ। ਔਰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਉਹ ਵਰਕਰਾਂ ਦੀ ਜਿਹੜੀ ਭਾਵਨਾ, ਲੋਕਾਂ ਦੀ ਜਿਹੜੀ ਭਾਵਨਾ, ਲੋਕਾਂ ਦਾ ਜਿਹੜਾ ਫਤਵਾ, ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨੂੰ ਜ਼ਰੂਰ ਉਹਦਾ ਸਤਿਕਾਰ ਕਰਨ, ਉਹਨੂੰ ਪ੍ਰਵਾਨ ਕਰਨ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਤਲਬ ਮਜ਼ਬੂਤ ਕਰਕੇ ਲੋਕਾਂ ਦੇ ਵਿੱਚ ਲਿਜਾ ਸਕੀਏ। ਇਹ ਦੂਜੇ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਪੰਥ ਹਿਤੈਸ਼ੀਆਂ ਨੂੰ ਵੀ ਅਪੀਲ ਕਰਦੇ ਹਾਂ, ਸਾਰੇ ਜਿਹੜੇ ਵੀ ਅਕਾਲੀ ਦਲ ਨਾਲ ਸਨੇਹ ਰੱਖਣ ਵਾਲੇ ਲੋਕ ਨੇ ਕਿ ਉਹ ਇਸ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ ਸ਼ਾਮਲ ਹੋਣ, ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਨੂੰ ਮਜ਼ਬੂਤ ਕਰਨ ਦੇ ਵਿੱਚ ਹਿੱਸਾ ਪਾਉਣ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਮਜ਼ਬੂਤੀ ਵੱਲ ਜਾ ਸਕੀਏ। ਇਹ ਸਾਡਾ ਏਜੰਡਾ ਹੋਏਗਾ। ਔਰ ਉਹਦੀ ਸਬ ਕਮੇਟੀ ਆ ਏਜੰਡੇ ਦੀ, ਉਹ ਵੀ ਅਸੀਂ ਜਲਦੀ ਕੱਲ੍ਹ ਤੱਕ ਅਨਾਉਂਸ ਕਰ ਦਾਂਗੇ। ਤੇ ਜਿਹੜੀ ਇਹ ਸਾਰੇ ਕਾਰਜ ਨੂੰ ਲੈ ਕੇ ਤੁਰੇਗੀ, ਉਹ ਵੀ 15 ਮੈਂਬਰੀ, 21 ਮੈਂਬਰੀ ਜਿਹੜੇ ਸੀਨੀਅਰ ਬੰਦੇ ਹੋਣਗੇ, ਉਹਨਾਂ ਦੀ ਅਗਵਾਈ ਵਿੱਚ ਉਹ ਕਮੇਟੀ ਬਣਾ ਦਾਂਗੇ। ਤੇ ਫਿਰ ਅਸੀਂ ਅਗਵਾਈ ਲਈ ਜਿਹੜੀ ਵੀ ਕੋਈ ਸ਼ਖਸੀਅਤ ਐਗਰੀ ਕਰੇਗੀ, ਜਿਨ੍ਹਾਂ ਜਿਨ੍ਹਾਂ ਕੋਲ ਜਾਵਾਂਗੇ, ਉਹਨੂੰ ਫਿਰ ਉਹ ਸੰਭਾਲਾਂਗੇ। ਸੋ ਮੈਂ
5.25 ਘੰਟੇ ਤੁਹਾਡੀ ਮੀਟਿੰਗ ਦੇ ਵਿੱਚ ਪੂਰਾ ਪੰਜਾਬ ਲੀਡਰਸ਼ਿਪ ਤੁਹਾਡੇ ਨਾਲ ਹੈ, ਕੀ ਵਿਚਾਰ ਹੋਏ, ਕਿਹੜੇ ਕਿਹੜੇ?
ਨਹੀਂ, ਉਹਦੇ ਬੜੇ ਵਿਸਤਾਰ ਚਰਚਾ ਹੋਈ ਆ ਵੀ ਕਿਹੜੀਆਂ ਕਿਹੜੀਆਂ ਖਾਮੀਆਂ ਰਹੀਆਂ, ਕਿਹੜੀਆਂ ਕਿਹੜੀਆਂ ਕਮੀਆਂ ਰਹੀਆਂ।
ਤੁਹਾਨੂੰ ਲਿਖ ਕੇ ਵੀ ਦੇ ਰਹੇ ਆ ਮਤਾ, ਮਤੇ ਜਿਹੜੇ ਲਿਖੇ ਆ, ਲਿਖ ਕੇ ਵੀ ਦੇ ਰਹੇ।
ਜਿਹੜੇ ਸੁਝਾਅ ਆਏ ਨੇ, ਉਹ ਸੁਝਾਅ ਜਿਹੜੇ ਆਏ ਨੇ, ਉਹ ਅਸੀਂ ਉਹਨਾਂ ਨੂੰ ਪ੍ਰਵਾਨ ਵੀ ਕਰਾਂਗੇ। ਉਹ ਜਿਹੜਾ ਆਗਾਜ਼ ਅਸੀਂ ਪੰਜਾਬ ਆਪਣਾ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਕਰਨਾ, ਉੱਥੇ ਅਸੀਂ ਉਹਨਾਂ ਨੂੰ
ਪ੍ਰਧਾਨਗੀ
ਨੂੰ ਲੈ ਕੇ ਵੀ ਕੋਈ ਚਰਚਾ ਹੋਈ?
ਆਹ ਜਿਹੜੀਆਂ ਸਾਰੀਆਂ ਗੱਲਾਂ ਇਹੀ ਕੀਤੀਆਂ ਨੇ ਵੀ ਅੱਜ ਜਿੰਨੀ ਵੀ ਮਤਲਬ ਅੱਜ ਲੋੜ ਆ, ਬਸ ਜਿਹੜੀ ਕੋਈ ਧਾਰਮਿਕ ਤੇ ਰਾਜਨੀਤੀ ਦਾ ਸੁਮੇਲ ਜਿਹੜਾ ਤੇ ਤਿਆਗ ਦੀ ਭਾਵਨਾ ਨਾਲ ਕਦਰ ਜਿਹੜੀ ਕਰਨ ਦੀ ਲੋੜ।
ਇਹ ਪ੍ਰਧਾਨਗੀ ਤੇ ਹੀ ਹੈ ਸਾਰੀਆਂ ਗੱਲਾਂ। ਪ੍ਰਧਾਨਗੀ ਦੀ ਸੇਵਾ ਬਹੁਤ ਹੋ ਗਈ। ਹਾਂ, ਕੌਮ ਤੇ
ਸੰਤ ਸਮਾਜ ਤੇ ਨਿਹੰਗ ਜਥੇਬੰਦੀ।
ਉਹ ਕਹਿੰਦੇ ਜੀ
ਕਹਿਤਾ ਜੀ।
ਅਸੀਂ ਜਿਹੜੀ ਗੱਲ ਦੂਜਾ ਮਤਾ ਕੀਤਾ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਤੇ NSA ਬਾਰ-ਬਾਰ ਲਾਇਆ ਜਾ ਰਿਹਾ, ਉਹ ਇਕੱਲੇ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਜਾ ਰਿਹਾ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਨੁੱਖੀ ਹੱਕਾਂ ਦਾ ਹੀ ਘਾਣ ਨਹੀਂ, ਬਲਕਿ ਉਹਨਾਂ ਲੱਖਾਂ ਵੋਟਰਾਂ ਦੇ ਵੀ ਹੱਕਾਂ ਦਾ ਘਾਣ ਆ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਿਆ। ਅੱਜ ਭਾਰਤ ਦੀ ਲੋਕ ਸਭਾ ਦੇ ਵਿੱਚ ਸਹੁੰ ਖਾਧੀ ਜਾ ਰਹੀ ਹੈ, ਸਾਰੇ ਮੈਂਬਰ ਜਿਹੜੇ ਚੁਣ ਕੇ ਗਏ ਨੇ, ਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉਹ ਸਹੁੰ ਚੁੱਕ ਸਮਾਗਮ ਤੋਂ ਪਰੇ ਰੱਖਿਆ ਜਾ ਰਿਹਾ। ਇਹ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ
ਉਹਨਾਂ ਨੇ ਕਨਸਟੀਟਿਊਸ਼ਨ ਦੀ ਸਹੁੰ ਖਾਧੀ, ਨੋਮੀਨੇਸ਼ਨ ਪੇਪਰ ਭਰ ਰਹੇ, ਉਹਨਾਂ ਨੇ ਕਿਹੜਾ ਮੰਨਣਾ ਨਹੀਂ ਚਾਹੀਦਾ।
ਚਲੋ ਨਾ, ਇਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਵੇਂ ਪਹਿਲਾਂ NSA ਲਾਇਆ, ਜਿਹੜਾ ਉਹ ਵੀ ਦੋਸ਼ ਗਲਤ ਸੀ ਅਸੀਂ ਕਹਿੰਦੇ ਹਾਂ, ਪਰ ਹੁਣ ਤਾਂ ਉਹ ਦੋਸ਼ ਨਕਾਰੇ ਗਏ, ਲੋਕਾਂ ਦੀ ਕਚਹਿਰੀ ਨੇ ਨਕਾਰਤੇ। ਦੂਜਾ ਉਹਨਾਂ ਨੇ ਆਪ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਕੇ ਸਿਸਟਮ ਦੇ ਵਿੱਚ ਵਿਸ਼ਵਾਸ ਰੱਖ ਕੇ ਚੋਣ ਲੜੀ ਆ, ਤੇ ਹੁਣ ਤਾਂ ਉਹਨਾਂ ਤੇ NSA recommend ਕਰਨਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਇਹਨਾਂ ਵੱਲੋਂ ਦੁਬਾਰਾ NSA ਲਾਉਣ ਦੀ ਜਿਹੜੀ ਉਹਨਾਂ ਨੇ ਰਿਕਮੈਂਡ ਕੀਤਾ, ਉਹ ਆਪਣੀ ਸਿਫਾਰਸ਼ ਵਾਪਸ ਲੈਣ। ਤੇ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਦੀਆਂ ਇਹ ਗੈਰ ਲੋਕ ਰਾਜੀ ਕਾਰਵਾਈਆਂ ਤੇ ਨੱਥ ਪਾਉਣ, ਪੰਜਾਬ ਨੂੰ ਹੱਸਦਾ ਵਸਦਾ ਖੇਡਦਾ, ਪੰਜਾਬ ਨੂੰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਿੱਚ ਰੱਖਣ ਦਾ ਮਤਲਬ ਮੌਕਾ ਦੇਣ, ਪੰਜਾਬ ਦੇ ਹਾਲਾਤ ਨੂੰ ਖਰਾਬ ਨਾ ਕਰਨ। ਭਾਈ ਬੰਦੀ ਸਿੱਖਾਂ ਦੀ ਰਿਹਾਈ ਦੀ ਵੀ ਅਸੀਂ ਮੰਗ ਕੀਤੀ ਆ, ਜਿਹੜੇ ਅਦਾਲਤਾਂ ਵੱਲੋਂ ਸੁਣਾਈ ਸਜ਼ਾ ਪੂਰੀ ਕਰ ਚੁੱਕੇ ਨੇ, 30-30 ਸਾਲ ਤੋਂ ਉੱਤੇ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਦੀ ਰਿਹਾਈ ਜਿਹੜੀ ਆ ਉਹ ਜ਼ਰੂਰੀ ਆ। ਔਰ ਦੂਜੇ ਸਾਡੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਜਿਵੇਂ ਜਲ ਸੰਕਟ ਆ, ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ, ਤੇ ਇਹ ਪਾਣੀਆਂ ਦੀ ਲੜਾਈ ਲੜਨ ਦਾ ਦ੍ਰਿੜਤਾ ਦੇ ਨਾਲ, ਸੰਜੀਦਗੀ ਨਾਲ ਅਸੀਂ ਅੱਜ ਇੱਥੇ ਫੈਸਲਾ ਕੀਤਾ। ਔਰ ਨਾਲ ਅੱਜ ਐਮਰਜੈਂਸੀ ਆ ਦਾ 49 ਸਾਲ ਪਹਿਲਾਂ ਜਿਹੜੀ ਐਮਰਜੈਂਸੀ ਲੱਗੀ, ਅੱਜ 50ਵਾਂ ਸਾਲ ਉਸ ਐਮਰਜੈਂਸੀ ਦਾ। ਔਰ ਐਮਰਜੈਂਸੀ ਨੇ 25 ਜੂਨ 1975 ਨੂੰ ਜਿਹੜੀ ਐਮਰਜੈਂਸੀ ਲੱਗੀ, ਉਹ ਅੱਜ ਮੈਂ ਸਮਝਦਾ ਕਿ ਅੱਜ ਦਾ ਦਿਨ 49 ਸਾਲ ਪਹਿਲਾਂ ਬੜਾ ਇੱਕ ਲੋਕ ਰਾਜ ਦੇ ਖਤਰੇ ਦੀ ਘੰਟੀ ਸੀ, ਲੋਕ ਰਾਜ ਤੇ ਇੱਕ ਕਲੰਕ ਸੀ। ਅੱਜ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਦਰਦ ਹੰਢਾਇਆ ਔਰ ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਤਸ਼ੱਦਦ ਝੱਲਣੇ ਪਏ, ਅੱਜ ਮੈਂ ਕਹਿ ਸਕਦਾ ਕਿ ਮੈਂ ਵੀ ਉਹਨਾਂ ਵਿੱਚ ਆ ਵੀ ਸਭ ਤੋਂ ਸਖਤ ਕਾਨੂੰਨ ਸਭ ਤੋਂ ਛੋਟੀ ਉਮਰ ਤੇ ਸਭ ਤੋਂ ਵੱਧ ਸਮਾਂ ਜੇਲ੍ਹ ਵਿੱਚ ਮੈਨੂੰ ਐਮਰਜੈਂਸੀ ਰਹਿਣ ਦਾ ਮੌਕਾ ਮਿਲਿਆ। ਸਾਨੂੰ ਅੱਜ ਉਹ ਦਿਨ ਯਾਦ ਆ ਰਹੇ ਨੇ, ਕਾਲਾ ਦਿਨ।
ਕਾਲਾ ਦੇ
ਤੇ ਅੱਜ ਸਾਡੀ ਮੀਟਿੰਗ ਨੇ ਉਹ ਜਿਹੜੀ ਐਮਰਜੈਂਸੀ ਦਾ ਕਾਲਾ ਦੌਰ ਆ, ਉਹਦੀ ਨਿੰਦਾ ਵੀ ਕੀਤੀ ਆ। ਔਰ ਅੱਜ ਦੇ ਜਿਹੜੇ ਸ਼ਾਸਕ ਨੇ, ਅੱਜ ਸੱਤਾ ਤੇ ਬੈਠੇ ਲੋਕ ਜਿਹੜੇ ਨੇ, ਅਸੀਂ ਉਹਨਾਂ ਨੂੰ ਯਾਦ ਦਿਲਾਉਣਾ ਚਾਹੁੰਦੇ ਆ ਕਿ ਜੇ ਐਮਰਜੈਂਸੀ ਦੇ ਕਾਲੇ ਦੌਰ ਦੀ ਉਸ ਸਮੇਂ ਇਹ ਨਿੰਦਾ ਕਰਦੇ ਸੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਨੂੰ ਜੇਲ੍ਹ ਵਿੱਚ ਕਿਉਂ ਰੱਖਿਆ ਹੋਇਆ? ਅੱਜ ਉਹਨਾਂ ਦੇ ਮਾਨਵੀ ਹੱਕਾਂ ਤੇ ਕਿਉਂ ਡਾਕਾ ਮਾਰਿਆ ਹੋਇਆ? ਸੋ ਇਹਨਾਂ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਪੁਰਾਣੇ ਇਤਿਹਾਸ ਤੋਂ ਸਬਕ ਸਿੱਖਣ ਤੇ ਜੇਲ੍ਹਾਂ ਵਿੱਚ ਬੰਦ ਸਾਡੇ ਬੰਦੀ ਸਿੱਖਾਂ ਦੀ ਰਿਹਾਈ ਕਰਨ। ਇਹ ਵੀ ਬਹੁਤ ਬਹੁਤ ਧੰਨਵਾਦ ਜੀ। ਅਸੀਂ ਅਪੀਲ ਕੀਤੀ ਆ ਕਿ ਵਰਕਰਾਂ ਦੀ, ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ shiromani akali dal ਦੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਾਰਮਿਕ ਤੇ ਰਾਜਨੀਤੀ ਦੀ ਸੁਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ।
ਮੈਂ ਸਭ ਕਹੂੰ, ਹਾਂ ਕਹਿ ਦੋ
ਉਹਨਾਂ ਨੂੰ ਅਸੀਂ ਮੰਗ ਕੀਤੀ ਆ ਕਿ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ। ਹਾਂ, ਅਸੀਂ
ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ, 17 ਤੋਂ ਲੈ ਕੇ 22 ਤਾਈਂ, 24 ਤਾਈਂ ਬਿਲਕੁਲ ਹੀ ਥੱਲੇ ਅੱਡ ਕੇ akali dal ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ, ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਤਾਂ ਕਹਾਉਣਾ ਹੀ ਨਹੀਂ ਚਾਹੀਦਾ, ਆਪ ਹੀ ਸੋਚਣਾ ਚਾਹੀਦਾ।
ਹਾਂ ਮਤਲਬ ਪਰੇ ਲੋਕ
ਨਹੀਂ ਥੋੜੇ ਦੇਖੋ, ਹਾਲੇ ਤਾਂ ਸ਼ੁਰੂਆਤ ਹੈ, ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਅੱਜ ਕੋਈ ਅਸੀਂ ਅੱਜ ਤਾਂ ਅਸੀਂ ਮੇਰਾ ਖਿਆਲ ਆ ਬਿਨਾਂ ਸੱਦੇ ਤੇ ਬਹੁਤੇ ਆਏ ਆ, ਜਿਨ੍ਹਾਂ ਨੂੰ ਪਤਾ ਲੱਗ ਗਿਆ। ਤੇ ਇਹ ਵੀ ਅਸੀਂ ਫੈਸਲਾ ਕੀਤਾ, ਬਹੁਤ ਸਾਰਿਆਂ ਕੋਲ ਪਹੁੰਚ ਕਰਾਂਗੇ, ਜਾਵਾਂਗੇ। ਔਰ ਅਗਲੀ ਇਹ ਮੀਟਿੰਗ ਬੁਲਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਇੱਕ ਕਿਸਮ ਦਾ ਸੁਓ ਮੋਟੋ ਹੀ ਲੋਕ ਆਏ ਨੇ।
ਅਸੀਂ ਲੋਕਾਂ ਲੀਡਰਾਂ ਨਾਲ, ਅਸੀਂ ਲੋਕਾਂ ਨੂੰ ਨਾਲ ਲੈਣਾ, ਲੀਡਰਾਂ ਦੀ ਬਜਾਏ ਲੋਕ ਜ਼ਿਆਦਾ ਨਾਲ ਲੈਣੇ ਪੰਜਾਬ ਦੇ ਲੋਕਾਂ ਨਾਲ ਹੀ ਰਲ ਕੇ ਜਿਹੜੀ ਲੜਾਈ।
ਓਕੇ ਜੀ, thank you. ਚਲੋ,
ਸੁਖਬੀਰ ਜੀ ਨੇ ਅੱਜ ਜਿਹੜੀ ਚੰਡੀਗੜ੍ਹ ਮੀਟਿੰਗ ਕੀਤੀ, ਉਹ ਕਹਿੰਦੇ ਅਕਾਲੀ ਦਲ ਦੇ ਜਿੰਨੇ ਜ਼ਿਲ੍ਹਾ ਪ੍ਰਧਾਨ ਹੈਗੇ, ਉਹਨਾਂ ਸਾਰਿਆਂ ਨੇ ਕਿਹਾ ਕਿ
ਇਸ ਅਸਲੀ ਇਹੀ
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਅਸਲੀ ਭੁਲੇਖਾ ਇਸੇ ਭੁਲੇਖੇ ਕਰਕੇ ਮਾਰੇ, ਆਹੀ ਭੁਲੇਖੇ ਨੇ ਮਾਰਿਆ ਪਹਿਲਾਂ।
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਨਹੀਂ, ਅਜੇ ਨਹੀਂ, ਅਜੇ ਅਸੀਂ ਜਾਣਾ।
ਇਹ ਹਲੇ ਲੱਭ ਰਹੇ ਹਾਂ,
ਹਾਂ,
ਕੋਈ ਬਾਹਲਾ ਚਿਰ ਨਹੀਂ ਲੱਗਦਾ।
ਬਸ ਅਸੀਂ ਜਲਦੀ ਹਫ਼ਤਾ 2 ਹਫ਼ਤੇ ਦੇ ਵਿੱਚ ਵਿੱਚ।